ਨੀ ਤੇਰੀ ਬਾਹੀਂ ਚੂੜਾ ਪੈ ਗਿਆ, ਯਾਰ ਤੇਰੇ ਨੇ ਫਾਹਾ ਲੈ ਲਿਆ। ਤੇਰੀ ਬਾਹੀਂ ਚੂੜਾ ਪੈ ਗਿਆ, ਯਾਰ ਤੇਰੇ ਨੇ ਫਾਹਾ ਲੈ ਲਿਆ। ਖੁਸ਼ੀ ਗਮੀ ਨੇ ਹੋਈਆਂ ਇਕੱਠੀਆਂ, ਖੁਸ਼ੀ ਗਮੀ ਨੇ ਹੋਈਆਂ ਇਕੱਠੀਆਂ, ਕੀ ਵਰਤਿਆ ਪਾਣਾ ਨੀ। ਇੱਕ ਪਾਸੇ, ਹਾਏ ਹਾਏ, ਇੱਕ ਪਾਸੇ, ਇੱਕ ਪਾਸੇ ਬੈਂਡ ਵੱਜਦਾ, ਦੂਜੇ ਪਾਸੇ ਹੋਣ ਮਕਾਨ ਨੀ। ਇੱਕ ਪਾਸੇ ਬੈਂਡ ਵੱਜਦਾ, ਦੂਜੇ ਪਾਸੇ ਹੋਣ ਮਕਾਨ ਨੀ। ਇੱਕ ਪਾਸੇ ਪੈਣ ਭੰਗੜੇ। ਬਈ ਇੱਕ ਪਾਸੇ ਸੀ ਰੋਂਦੇ ਸਾਰੇ, ਦੂਜੇ ਪਾਸੇ ਡੀਜੇ ਖੜਕੇ। ਹਾਂ, ਇੱਕ ਪਾਸੇ ਸੀ ਰੋਂਦੇ ਸਾਰੇ, ਦੂਜੇ ਪਾਸੇ ਡੀਜੇ ਖੜਕੇ। ਨਾਲ ਤੰਦੂਰੀ ਰੋਟੀ ਮੁਰਗਾ, ਆ ਜਾਓ ਜਿਹਨੇ ਖਾਣਾ ਨੀ। ਇੱਕ ਪਾਸੇ, ਇੱਕ ਪਾਸੇ, ਇੱਕ ਪਾਸੇ ਬੈਂਡ ਵੱਜਦਾ, ਦੂਜੇ ਪਾਸੇ ਹੋਣ ਮਕਾਣਾ ਨੀ। ਇੱਕ ਪਾਸੇ ਪੈਣ ਭੰਗੜੇ, ਦੂਜੇ ਪਾਸੇ ਹੋਣ ਮਕਾਣਾ ਨੀ। ਇੱਕ ਪਾਸੇ ਬੈਂਡ ਵੱਜਦਾ। ਹਾਂ, ਉੱਧਰ ਵੇਲਾ ਮਿਲਣੀ ਆਇਆ, ਯਾਰ ਤੇਰੇ ਨੂੰ ਨਵਾਇਆ ਧੁਆਇਆ। ਉੱਧਰ ਵੇਲਾ ਮਿਲਣੀ ਆਇਆ, ਯਾਰ ਤੇਰੇ ਨੂੰ ਨਵਾਇਆ ਧੁਆਇਆ। ਪੱਟਾਂ ਤੇ ਹੱਥ ਮਾਰਨ ਬੁੜੀਆਂ, ਪੱਟਾਂ ਤੇ ਹੱਥ ਮਾਰਨ ਬੁੜੀਆਂ, ਮੈਂ ਵੀ ਨਾਲੇ ਜਾਣਾ ਨੀ। ਇੱਕ ਪਾਸੇ, ਇੱਕ ਪਾਸੇ, ਇੱਕ ਪਾਸੇ ਬੈਂਡ ਵੱਜਦਾ, ਦੂਜੇ ਪਾਸੇ ਹੋਣ ਮਕਾਣਾ ਨੀ। ਇੱਕ ਪਾਸੇ ਪੈਣ ਭੰਗੜੇ, ਦੂਜੇ ਪਾਸੇ ਹੋਣ ਮਕਾਣਾ ਨੀ। ਇੱਕ ਪਾਸੇ ਬੈਂਡ ਵੱਜਦਾ। ਹਾਏ ਮੁੰਡਾ ਪਿੰਡ ਭੜੌਂਜੀਆਂ ਵਾਲਾ, ਇਹ ਕੀ ਕਰ ਗਿਆ ਕਾਰਾਂ। ਉਹਨੇ ਨਾ ਤੈਨੂੰ ਦਿਲ ਤੋਂ ਚਾਹਿਆ, ਤਾਂਹੀਓਂ ਲੈ ਗਈ ਲਾਵਾਂ। ਮਿੱਕੀ ਜਿਹਾ ਤੈਨੂੰ ਮੁੜ ਨਹੀਂ ਮਿਲਣਾ, ਮਿੱਕੀ ਜਿਹਾ ਤੈਨੂੰ ਹੁਣ ਨਹੀਂ ਮਿਲਣਾ, ਭਾਵੇਂ ਵਸਿਆ ਨਾਲ। ਇੱਕ ਪਾਸੇ, ਇੱਕ ਪਾਸੇ, ਇੱਕ ਪਾਸੇ ਬੈਂਡ ਵੱਜਦਾ, ਦੂਜੇ ਪਾਸੇ ਹੋਣ ਮਕਾਣਾ ਨੀ। ਇੱਕ ਪਾਸੇ ਪੈਣ ਭੰਗੜੇ, ਦੂਜੇ ਪਾਸੇ ਹੋਣ ਮਕਾਣਾ ਨੀ। ਇੱਕ ਪਾਸੇ ਬੈਂਡ ਵੱਜਦਾ। ਫੇਸਬੁੱਕ ਤੇ ਵੀ ਲਾਈਕ ਕਰੋ, ਸਾਡਾ YouTube channel subscribe ਕਰੋ।